ਹੈ ਨਹੀਂ ਘਰੇ, ਮੁੱਕਿਆ ਪਿਆ। ਹੋਰ ਕੀ ਆ? ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਵਲੌਗ ਨੂੰ ਕਰਿਓ ਜੀ ਫੁੱਲ ਵਾਚ।
ਸੁਬਾਹ ਹੀ ਲਿਆਵਾਂਗੇ ਵੈਸੇ।
ਟਾਈਮ ਹੈ ਜੀ ਮਾਰਨਿੰਗ ਦਾ, ਸਕੂਲ ਜਾਣ ਦਾ, ਤੇ ਬੱਚਿਆਂ ਦੇ ਡੈਡੀ ਜਿਹੜੇ ਠੀਕ ਨਹੀਂ ਹੈਗੇ।
ਜਾਂ ਇੱਕ ਅੱਧੇ ਦਿਨ ਚ ਕੱਟ ਸਾਈਕਲ
ਵੱਡਾ ਵੱਡਾ
ਕੱਲ ਦੇ ਬਹੁਤ
ਬੜਾ ਦਰਦ
ਡੈਡੀ ਵੱਡਾ ਜੀ ਮਜ਼ਾਕ।
ਜ਼ਿਆਦਾ ਪੇਨ ਆ ਜਿਹੜਾ ਇਹਨਾਂ ਦਾ ਹੋ ਰਿਹਾ, ਡਰਿਪ ਵੀ ਲਵਾਈ ਆ ਪਰ ਫਰਕ ਨਹੀਂ ਪਿਆ, ਹੁਣ ਫੇਰ ਲਵਾਉਣਗੇ।
ਇਨਫੈਕਸ਼ਨ ਹੋ ਗਈ ਪੇਟ 'ਚ।
ਇੱਕ ਦਿਨ ਨਾਲ ਹੀ ਬੰਦੇ ਦਾ ਮੂੰਹ ਕਿਵੇਂ ਹੋ ਜਾਂਦਾ ਉਦਾਸ ਉਦਾਸ।
ਤੇ ਹੋਰ ਯਾਰ ਹੁਣ ਐਂ ਅੰਦਰ ਐਂ ਲੱਗਦਾ ਜਿਵੇਂ ਕੋਈ ਚੀਜ਼ ਖੁਰਚਦੀ ਹੁੰਦੀ ਆ, ਐਂ ਦਰਦ ਹੋਈ ਜਾਂਦਾ।
ਰੋਟੀ ਜੇ ਤੁਸੀਂ ਠੀਕ ਰਹਿਣਾ, 2 ਦਿਨ ਰੋਟੀ ਨਹੀਂ ਖਾਣੀ। ਹੁਣ ਮੰਮੀ ਖਿਚੜੀ ਵਗੈਰਾ ਹੋਰ।
ਉਧਰੋਂ ਤਾਂ ਝੋਨੇ ਦਾ ਹੋ ਗਿਆ ਕਸ ਤੇ
ਤੇ ਆਪਾਂ ਚੱਲਦੇ ਆ ਜੀ ਸਕੂਲ। ਇਹ ਦੂਜੀ ਟਰਾਲੀ ਪਾਪਾ ਲੈ ਜੂ।
ਪੁੱਛਦਾ ਹਾਂ ਬਾਪੇ ਨੂੰ ਕਿਹੜਾ ਗਿਆ ਚਾਚੇ ਨੇ ਵੀਰੀ ਨਹੀਂ ਚਾਰ ਕਿੰਨਾ ਕੁ ਪਿਆ ਅੱਜ ਲੈ ਜੂਗਾ ਡੰਗਾ ਹੱਥਾਂ ਦਾ।
ਝਾੜ ਕਿਵੇਂ ਆਗਾ? ਠੀਕ ਆ। ਚਾਰ ਤਾਂ ਡੰਗ ਲਾ ਲਾਂਗੇ, ਬਹੁਤ ਪਿਆ ਉਹਨਾਂ ਦੇ ਮੂਹਰੇ, ਉਹਨਾਂ ਨੇ ਕਿਹੜਾ ਇੰਨਾ ਖਾਣਾ, ਨਾ ਲਿਆਇਓ ਤੁਸੀਂ।
ਨਹੀਂ ਤਾਂ ਫੇਰ ਦਿਨੇ ਦੁਨੇ ਲੈ ਆਵਾਂਗੇ।
ਆਇਆ ਸਾਰਾ ਬੂਟਾ ਜਿਹੜਾ ਕਿਰ ਗਿਆ, ਦੇਖ ਪੱਤੇ।
ਇਹ ਤਾਂ ਕਿਰਦਾ ਹੀ ਹੁੰਦਾ ਉਹਦੇ ਨਾਲ ਜਾ ਕੇ।
ਹਾਂ, ਤੇ ਸੌਰ ਬਹਿਣਾ ਹੀ ਜਾਂਦੇ ਆ।
ਇਹ ਹੁਣ ਵੱਢਣੀਆਂ ਪੈਣਗੀਆਂ ਡਾਹਣੀਆਂ ਇਹਦੀਆਂ।
ਹੈ ਹਜੇ ਨਹੀਂ, ਦੀਵਾਲੀ ਤੋਂ ਬਾਅਦ ਵੱਢਾਂਗੇ ਇਹਨੂੰ।
ਪੈਟਰੋਲ ਦੇ ਕਿਵੇਂ ਲੱਗੇ ਪਏ?
ਪੈਟਰੋਲ ਨਹੀਂ ਹੁੰਦਾ, ਗੂੰਦ।
ਇਹਦਾ ਮੈਂ ਨਾ ਬਣਾਉਂਗਾ।
ਉਹ ਆਏ ਨਹੀਂ ਕਹਿੰਦੇ, ਉਹ ਮੰਮੀ ਗੱਲ ਵੀ ਸਮਝ ਲਾ, ਅਸੀਂ ਊਂ ਗੱਲ ਕਰਦੇ ਆ ਵੀ ਸਾਰਾ ਕਿਰ ਗਿਆ ਇਹ।
सारे रख रही है आपकी।
ਹੂੰ
ਦਾਦੀ ਨੇ ਨਾ 10 ਰੁਪਏ ਦਿੱਤੇ ਆ ਵੀ ਠੀਕ ਲੈ ਕੇ ਆਏ।
ਕੀਪ ਮੈਂ ਐਵੇਂ ਚੂੜੀਆਂ ਮੰਗਾਉਣੀਆਂ। ਦਾਦੀ ਕਿੱਥੇ? ਉਹਨੂੰ ਕਹਿ ਦੇ, ਦਾਦੀ ਨੂੰ ਕਹਿ ਦੇ ਮੈਂ ਜਾਊਂਗੀ।
ਚੂੜੀਆਂ ਲੈ ਕੇ ਆਵਾਂ?
ਹਾਂਜੀ, ਸਭ ਤੇ ਟਾਈਮ ਹੈ ਜੇ ਸ਼ਾਮ ਦਾ, ਬਸ ਪੱਠੇ ਵਗੈਰਾ ਪਾਉਣ ਲੱਗਦੇ ਸੀ ਕਿਉਂਕਿ ਉਹੀ ਖੇਤਾਂ ਦੇ ਕੰਮ ਕਾਰ ਆ ਜਿਹੜੇ ਚੱਲੀ ਜਾਂਦੇ ਆ, ਝੋਨੇ ਦੀ ਜਿਹੜੇ ਵੱਢੀ ਜਾਂਦੇ ਨੇਗੇ। ਤੇ ਮੈਂ ਬਸ ਪਹਿਲਾਂ ਸਕੂਲੋਂ ਆਉਣ ਸਾਰ ਪਰਸ ਰੱਖ ਕੇ ਮੈਂ ਉਹਨਾਂ ਨੂੰ ਲੇਟੀਆਂ ਧਰਦੀ ਹਾਂ, ਹਜੇ ਬੱਠਲ ਚੱਕੇ ਨਹੀਂ। ਹਾਂ, ਮੈਂ ਚੜਾ ਕੇ ਲਿਆਉਣੀਆਂ ਐ ਤੋਂ ਆ, ਮੈਂ ਤਾਂ ਕੋਈ ਜਾਂਦੀ ਨਹੀਂ ਇਕੱਲੀ।
ਮੰਮੀ, ਇਹਨਾਂ ਦੇ ਮੰਮਾ ਢੇਰ ਲੱਗਿਆ ਪਿਆ। ਇਹ ਮੰਮਾ,
ਆ ਜਾ, ਬਸ ਥੋੜੀਆਂ ਥੋੜੀਆਂ ਚੜਾਉਣੀਆਂ ਸੀ, ਉਦੋਂ ਗਰਮੀ ਸੀਗੀ, ਉਦੋਂ ਨੀ ਚੜਾਈਆਂ ਸਾਉਣ ਚ।
ਮੰਮਾ ਤੁਸੀਂ ਉਹ ਕਹਿੰਦੇ ਵਰਤ ਕਹਿਣ ਰੱਖਦੇ ਹੁੰਦੇ।
ਵਰਤ ਬਸ ਮੈਂ ਦੋ ਹੀ ਰੱਖੇ। ਭੈਣ ਦਾ, ਸਤਵੀਰ ਭੈਣ ਦਾ ਕਮੈਂਟ ਆਇਆ ਸੀ ਕਿ ਤੁਸੀਂ ਵਰਤ ਰੱਖੋਗੇ, ਮੈਂ ਨਹੀਂ ਰੱਖਦੀ ਹੁੰਦੀ ਵਰਤ, ਅਸੀਂ ਦੋ ਹੀ ਰੱਖੇ ਸੀ।
ਨਹੀਂ, ਮੈਂ
ਹਾਂ,
ਪੰਜ ਪੰਜ ਪਵਾ ਲਿਆ ਮੈਂ।
ਮੰਮਾ ਨੂੰ ਨਾ ਵੀ ਹੁਣ ਮੰਮਾ ਨੂੰ ਬਿਮਾਰ ਜੀ ਰਹਿੰਦੀ ਹੈ, ਨਾਲੇ ਉਹ ਵੀ ਹੋ ਜਾਂਦਾ।
ਮੈਂ ਤਾਂ ਠੀਕ ਆ, ਮੈਂ ਕਿਉਂ ਬਿਮਾਰ ਆ?
ਪਹਿਲਾਂ ਨਾ ਵੀ ਨਾਲੇ ਮੰਮਾ ਨੂੰ ਭੁੱਖ ਹੀ ਵਾਲੀ ਲੱਗਦੀ, ਮੈਨੂੰ ਵੀ ਲੱਗਦੀ ਹੈ ਵਾਲੀ।
ਭੁੱਖ ਨਹੀਂ ਕੱਟ ਸਕਦੇ ਸੀ, ਭੁੱਖ ਦਾ ਤਾਂ ਕੋਈ ਚੱਕਰ ਨਹੀਂ, ਬਸ ਮੈਂ ਦੋ ਹੀ ਰੱਖੇ ਸੀਗੇ, ਮੁੜ ਕੇ ਨਹੀਂ ਰੱਖੇ, ਜੋੜਾ ਕਹਿ ਦੋ।
ਇੱਕ ਵਾਰ ਮੈਂ ਵਰਤ ਰੱਖਿਆ ਸੀ ਹੈਂ, ਤੇ ਦਾਦੀ ਨੇ ਧੱਕੇ ਨਾਲ ਰੋਟੀ ਖਵਾ।
ਤੇ ਹੂੰ ਹੂੰ ਦਾਦੀ ਨੇ ਰੋਟੀ ਖਵਾਤੀ।
ਮੰਮਾ ਜੀ ਵਾਲ
ਵਾਲਾਂ ਤੇ ਲਾਈ ਬੈਠੀ ਆ। ਮੈਂ ਪੈਸੇ ਕੱਢਦੀ ਸੀ ਪਰਸ ਚੋਂ।
ਮੰਮਾ, 10 ਤਾਂ ਹੈਗੇ ਆ ਮੇਰੇ ਕੋਲ, 20 ਕੱਢ ਲਓ।
ਦਸਾਂ ਨਾਲ ਨਹੀਂ ਜੁੜੀਆਂ ਹੁੰਦੀਆਂ ਹੁਣ ਤਾਂ ਵਰਤਾਂ ਦਾ ਕਰਕੇ ਇਦੋਂ ਵੀ ਵੱਧ ਮਹਿੰਗੀਆਂ ਹੋਣਗੀਆਂ।
10 ਤਾਂ ਮੈਂ ਕੀਪ ਲੈ ਕੇ ਆਉਂਗੀ, ਦਸਾਂ ਦੀ ਕੀਪ ਆਉਂਗੀ ਆ ਵੇ।
ਹਾਂ, ਕੀ ਤੂੰ ਵੀ ਲਾਈ ਸੈੱਟ ਕੇ ਸ਼ੌਂਕ ਜਿਹਾ ਜਾਗ ਗਿਆ ਵੀ ਨਾਲੇ ਤਾਂ ਚੂੜੀਆਂ ਚੜਾਉਣੀਆਂ।
ਆਉਂਗੀ।
ਅੱਧੀ ਦਰਜਨ ਚਾਵਲਾਂ ਦੀ ਦਿੱਤੀ ਸੀ।
ਹਾਂ, ਮੈਨੂੰ ਪਤਾ ਹੁਣ ਤਾਂ ਦਰਜਨ ਤੋਂ ਵੱਧ ਹੋਊਗੀ।
ਆ ਵੀ ਲੈ ਜਾ।
ਇਹ ਵੀ ਲੈਣੇ ਆ।
ਚਲੋ।
ਔਰ ਉਹਦਾ ਕੁੱਕੂ ਉਹ ਲੈ ਕੇ ਆਈ ਕੜਾ, ਗਗਨ ਦੀਆਂ ਵੀ ਲੈ ਕੇ ਆਉਣਾ ਉਹਨੇ ਮੰਗਾਈਆਂ। ਉਹਨੂੰ ਕਹਿ ਦੇਣਾ ਸਿੰਮੂ ਦਾ ਕੜਾ ਦੇ ਦੇ ਤੇ ਮਾੜੀਆਂ ਜਿਹੀਆਂ ਵੱਡੀਆਂ ਆਈਆਂ।
ਸਿੰਮੂ,
ਆ ਕੇ ਪੱਠੇ ਪਾਵਾਂਗੇ।
ਸਿੰਮੂ, ਅੱਗੇ ਖੜਾ ਨਹੀਂ ਦੋਨੇ ਖੜੇ।
4:30 ਹੋ ਗਿਆ। ਦੇ ਦੇ, ਇੱਕ ਕੜਾ ਦੇ ਦੇ। ਤੇਰੀਆਂ ਤੇ ਮਾਸੀ ਦੀਆਂ।
ਕੀ ਬਣਾ ਹੈ?
ਕੜਾ ਲੈਣਾ ਉਹਨੇ ਪਾ ਕੇ ਦੇਖਿਆ ਸੀ ਮੰਗਾਈਆਂ।
ਆਇਆ ਤੂੰ ਵੀ ਕੋਈ ਖੁੱਲੀ ਹੋਈ
ਆ ਜਾ।
ਲੈ ਆਈ।
ਬਸ ਆ ਜਾਓ।
ਅੱਜ ਮੈਂ ਲੱਗੇ।
ਰਸੋਈ ਦਾ ਬਾਹਰ ਬਾਹਰ।
ਮੰਮਾ, ਤੇਰੇ ਫੋਨ ਕਿੱਥੇ ਲੱਗੀ?
ਟਿੱਕੇ ਧਰਾਂਗੇ ਟਿੱਕੇ। ਹੋਰ ਤਾਂ ਡਿਜ਼ਾਈਨ ਤਾਂ ਕੋਈ ਪਾਉਣਾ ਹੀ ਨਹੀਂ ਆਉਂਦਾ। ਅੱਜ ਮੈਂ ਨਾ ਨੇਲ ਪੇਂਟ ਚੇਂਜ ਕਰਤੀ, ਮੈਂ ਪਿੰਕ ਲਾ ਲਈ।
ਇੱਥੇ ਲੱਗੀ।
ਕਈ ਦਿਨ ਕਿੰਨੇ ਦਿਨਾਂ ਦੀ ਮਹਿਰੂਨ ਹੀ ਉਹ ਤੇ ਲੱਗੀ ਹੋਈ ਸੀ ਜਿਹੜੇ ਆਪਾਂ ਨੇਲ ਲਗਵਾਏ ਸੀਗੇ ਤੇ ਮੈਂ ਚੇਂਜ ਕਰਤੀ।
ਪਿੰਕ ਵਾਲੀ। ਸਾਂਝੀ ਹੋ ਗਈ, ਬਾਲੀ ਵਧੀਆ ਦੇਖਣ ਲੱਗ ਗਈ। ਐਂ ਧੁੱਪ ਚ ਜੇ ਹੋਰਾਂ ਚ ਦੇਖਦੀ ਸੀ ਜਿਵੇਂ ਮਿੱਟੀ ਪੈ ਜਾਂਦੀ, ਹੁਣ ਪੂਰੀ ਸਹੀ ਸੀ ਦਿਖਣ ਲੱਗ ਗਈ। ਇੱਥੇ ਇੱਥੇ ਲੱਗਿਆ ਪਿਆ।
ਹੂੰ। ਕਿਹਨੇ ਲਵਾਉਣੀ ਮਹਿੰਦੀ?
ਤੁਸੀਂ ਨੇਲਾਂ ਟਿਕਾਣਾ, ਮੈਂ ਵੀ ਲਵਾਂਗੀ, ਤੇਰੇ ਵੀ ਲਾਉਂਗੀ ਸੀ।
ਮੈਨੂੰ ਨੀ ਲਾਉਣੀ ਆਉਂਦੀ, ਆਪਾਂ ਤਾਂ ਓਨਲੀ ਟਿੱਕਾ ਧਰਨਾ ਬਸ।
ਮੈਂ ਲਵਾਉਂਗੀ ਜੈਸਮੀਨ ਤੇ ਜੈਸਮੀਨ ਇੱਕ
ਹਾਏ, ਤੇ ਹੋਰ ਪਾਉਣੇ ਸੀਗੇ ਤੇ ਵਿੱਚ ਸੁੱਕ ਜੇਗੀ, ਵਿੱਚ ਹੀ ਹਰੀ ਆ।
ਮੰਮਾ, ਮੈਂ ਲਾਏ ਸੀਗੇ ਇੱਥੇ ਇੱਕ ਬੂਟਾ।
ਸਾਨੂੰ ਕਰੇਲੇ ਦਿਖਾ ਗਏ ਅੱਗੇ ਸੱਤੀ ਕਹੀ ਜਾਂਦੇ ਸੀ, ਕਹਿੰਦਾ ਨਿੰਮ ਤੇ ਤਾਂ ਕਰੇਲੇ ਚੜ੍ਹਦੇ, ਕਹਿੰਦਾ ਟਾਹਲੀ ਤੇ ਕਰੇਲੇ ਚੜ ਗਏ। ਟਾਹਲੀ ਤੇ ਕਰੇਲਿਆਂ ਦਾ
ਮੰਮਾ ਜੀ, ਦੋ ਕਰੇਲੇ ਲੱਗੇ ਪਏ ਆ।
ਕਰੇਲੇ ਪੱਕ ਗਏ, ਇਹ ਦਿਖਾਈ ਨਹੀਂ ਦਿੰਦੇ।
ਇੱਕ ਆ ਵੀ ਤੇ ਇੱਕ ਆ ਸੀ ਮੰਮਾ, ਇੱਕ ਆ ਸੀ।
ਹੈਂ? ਹਾਂ, ਦੇਖ ਲੈ ਤਾਂ ਜਾ ਕੇ ਲੱਗੇ ਆ, ਉੱਥੇ ਦੀਂਦੇ ਨੀ। ਉਹ ਟੀਸੀ ਤੇ ਪੱਕੇ ਪਏ ਆ। ਹੂੰ। ਚਲੋ ਚੱਲੀਏ ਸ਼ਾਪ ਤੇ।
ਲਾ ਕੇ ਪਾ ਦੂਜੀਆਂ।
ਦੋਨਾਂ ਮੈਂ ਤਾਂ ਚੈੱਕ ਕਰਦੀ ਹਾਂ।
ਅੱਛਾ।
ਬਸ ਬਸ, ਪੂਰੀ ਹੋ ਗਈ, ਬਸ ਵੀ ਬੰਦ। ਜੇ ਦੋ ਪਾਏ। ਤੂੰ ਕਿਹਨੂੰ ਦਿਖਾਈ ਜਾਂਦੀ ਵੀਡੀਓ ਬਣਾ ਕੇ?
ਭੈਣੇ, ਲੋਸ਼ਨ ਲਾ ਲਾ।
ਬਸ ਗਈ ਬੰਦ ਕਰ, ਦੋ ਹੀ ਪਾਉਣੇ ਆ ਫਿਰ।
ਤੂੰ ਵਰਤ ਰੱਖਦੀ ਹੁੰਦੀ ਆ? ਨਾ। ਅੱਛਾ, ਮੈਂ ਕਿਹਾ ਤੁਹਾਡੇ ਤਾਂ ਵਰਤ ਸ਼ੌਂਕ ਜਾਗ ਗਿਆ।
ਉਹ ਸ਼ੌਕ ਜਾਗਿਆ। ਪਹਿਲਾਂ ਗਰਮੀਆਂ ਹੀ ਜਾਂਦੀ ਸੀ, ਮੁੜ ਕੇ
ਨਾ ਲਾਈ ਜਾ।
ਤੁਹਾਡੇ ਕੋਈ ਵੀ ਨਹੀਂ ਰੱਖਦਾ ਵਰਤ ਹਨਾ? ਕਾਹਤੋਂ ਨਹੀਂ ਰੱਖਦੇ ਤੁਹਾਡੇ ਵਰਤ?
ਪਹਿਲਾਂ ਪਹਿਲਾਂ ਰੱਖ ਲਏ ਜਿਹੜੇ ਰੱਖਣੇ ਸੀ।
ਅੱਛਾ।
ਮੁੜ ਕੇ ਜਦੋਂ ਸੱਤੀ ਹੋਇਆ ਮੇਰੇ ਤਾਂ ਤੇ ਉਹਦੇ ਮਹੀਨੇ ਕੁ ਦਾ ਹੀ ਸੀਗਾ ਤੇ ਉਦੋਂ।
ਅੱਛਾ।
ਲਓ ਜੀ, ਚੂੜੀਆਂ ਚੜਾ ਲੈਂਦੇ ਆ ਇੰਨੇ ਇੰਨੇ।
ਇਧਰ ਦੇਖੋ।
ਨਹੀਂ ਕੱਟਦਾ ਮਰ ਜਾਂਦਾ ਫਿਰ ਨਹੀਂ ਹੁਣ।
ਕੀ ਹੈ? 10 ਰੁਪਏ ਮੈਂ ਦੇ ਦਊਂਗੀ।
ਜਿੱਧਰ ਨੂੰ ਘੁੱਕੀ ਜਾਏਗਾ ਉਧਰ ਨੂੰ ਕੈਮਰਾ ਘੁਕਾਈ ਜਾਊਂ। ਘੋਕ ਕਿੱਧਰ ਨੂੰ ਘੋਕਣਾ। ਵੱਢ ਲਿਆ ਝੋਨਾ? ਝੋਨਾ ਵੱਢ ਲਿਆ? ਹਾਂ ਵੀਰੇ, ਇੱਧਰ ਮੂੰਹ ਕਰਕੇ ਜਵਾਬ ਦੇਈ।
ਵੱਢ ਲੈਂਦਾ।
ਵੱਢ ਲੈਂਦਾ, ਠੀਕ ਆ।
ਚੁੰਨੀ ਫੜਾ ਦੇ।
ਕੀ ਫੜਾ ਦਾ? ਹਾਂ ਸੱਚ, ਮੰਡੀ ਹੈ ਨਾ?
ਹੋਰ ਜਾਂਦੇ ਆ।
ਵੇ ਨਵੀਂ ਕੈਂਚੀ ਨਾਲ ਕੀ ਕਰਦੇ ਆ?
ਤੇ ਫਿਰ ਤੁਸੀਂ ਆਉਂਦੇ ਵੀਰ ਬਣਿਆ ਕਾਹਤੋਂ ਕਰਦੇ? ਚੁੰਨੀ ਡਾਈ ਕਰਾ ਕੇ ਲਿਆ, ਕਦੇ ਪਾਉਣਾ ਪੈ ਜਾਂਦਾ ਸੂਟ।
ਮੰਡੀ 'ਚ ਵੜਦੇ ਹੀ ਨਹੀਂ ਅਸੀਂ।
ਨਹੀਂ, ਮੈਂ ਕੱਲ ਨੂੰ ਸਕੂਲ ਪਾ ਕੇ ਜਾਣਾ ਸੀ।
ਚਾਚੂ, ਚਾਚੂ ਦੇ ਦੋ।
ਵੜਦੇ ਕਾਹਤੋਂ ਨਹੀਂ ਤੇ ਇੱਥੇ ਵੜ ਜਾ ਫਿਰ ਮੰਡੀ ਤੁਸੀਂ।
ਨਹੀਂ ਦੇ ਤੇ ਲੈ ਕੇ ਬਹਿ ਨਾ।
ਕੀ
ਵਾਹ, ਕਿੱਥੇ ਰੱਖੀ ਸੀ?
ਹੁਣ ਚੱਕਣ ਜੀ ਕਿਵੇਂ?
ਫੜਾਤੀ ਬੀਬੀ ਚੁੰਨੀ। ਲਓ ਜੀ, ਅੱਜ ਹੁਣ ਪੱਠੇ ਪਾਉਣ ਵੇਲੇ ਨੂੰ ਵਿਚਾਰਾ ਚਾਚਾ ਆ ਗਿਆ ਤੇ ਆਪਾਂ ਉੱਧਰ ਚਲੇ ਗਏ ਸੀਗੇ। ਤੇ ਮੈਂ ਨਾ ਪਹਿਲੀ ਵਾਰ ਕੱਚ ਦੀਆਂ ਚੂੜੀਆਂ ਚੜਾਈਆਂ ਤੇ ਹੁਣ ਮੈਨੂੰ ਐਂ ਜਿਹਾ ਲੱਗੀ ਜਾਂਦਾ ਵੀ ਸਕੂਲ 'ਚ ਖੜਕਣਗੀਆਂ ਹਨਾ। ਤੇ ਇੱਧਰੋਂ ਭੈਣੇ ਮਹਿੰਦੀ ਮਹਿੰਦੀ ਹੋਈ ਜਾਂਦੀ ਆ। ਦੇਖਿਆ ਲਓ, ਤੇ ਤੂੰ ਦੁੱਧ ਪੀਣ ਲੱਗ ਗਈ, ਹੁਣ 2 ਮਿੰਟ ਖੜ ਜੇ, ਸੋਹਣੀ ਲੱਗੀ ਆ।
ਹੈਲੋ, ਭੁੱਖ ਲੱਗੀ ਸੀ ਮੈਨੂੰ।
ਤੇ ਮੈਂ ਤਾਂ ਨਾ ਆਪਦੇ ਆਹ ਮਹਿੰਦੀ ਦੇ ਉੱਤੇ ਉੱਤੇ ਲਾ ਲੂੰ, ਤਾਂ ਮੈਨੂੰ ਲਾਉਣੀ ਨਹੀਂ ਆਉਂਦੀ ਹੈਗੀ ਗੀ।
ਦਿਖਾਈ ਚਾਚੀ। ਇਹ ਮੰਮੀ ਕਿਹਨੇ ਲਾਈ ਸੀ?
ਆਹ ਦੇਖ, ਇਹ ਉੱਥੋਂ ਅੰਮ੍ਰਿਤਸਰੋਂ ਲਵਾਈ ਸੀ।
ਕਿੱਥੋਂ ਮੰਮਾ?
ਅੰਮ੍ਰਿਤਸਰ ਸਾਡਾ ਘਰ ਨਹੀਂ ਘੁੰਮਣ ਗਏ ਸੀ, ਉਹਦੇ ਵਿੱਚ ਹੀ ਫ੍ਰੀ ਲਾਉਂਦੇ ਸੀ, ਜਾਣੀ ਕਿ ਉਹ ਪਹਿਲਾਂ ਟਿਕਟ ਲੈ ਲੈਂਦੇ ਹੈਗੇ, ਪੈਸੇ ਜਮ੍ਹਾਂ ਕਰਾ ਲੈ।
ਕੋਈ ਮੰਮਾ, ਮੈਨੂੰ ਇਹੋ ਜਿਹਾ ਸੁਪਨਾ ਆਇਆ, ਮੈਂ ਆਪਾਂ ਕੋਈ ਰਿਸ਼ਤੇਦਾਰ, ਮੇਰੀ ਗੱਲ ਸੁਣੋ, ਆਪਾਂ ਕੋਈ ਰਿਸ਼ਤੇਦਾਰ ਦੇ ਘਰੇ ਗਏ ਆ ਸਾਰੇ, ਹਾਂ, ਡੈਡੀ ਤੇ ਤੂੰ ਉਸ ਤੋਂ ਨਾ ਹੈ, ਤੇ ਉਹਦੇ ਨਾ ਕੋਠੇ ਤੇ ਜਦੋਂ ਮੈਂ ਦੇਖਿਆ ਹੈ, ਲੈ ਲੱਗਿਆ ਵੀ ਉਹਦੇ ਕੋਠੇ ਤੋਂ ਥੱਲੇ ਨਾ ਉਹ ਦੇਖਦਾ ਸਾਡਾ ਘਰ।
ਲੈ ਤੇ ਹਾਂ। ਓਕੇ, ਛੇਤੀ ਕਰ। ਹਾਂ। ਹਾਏ ਹਾਏ, ਸੁਪਨੇ 'ਚ ਦੇਖਿਆ।
ਕੀ ਬਣਾਇਆ?
ਵੀ ਡੈਡੀ ਮੇਰੇ ਨਾਲ ਕੋਠੇ ਤੇ ਗਿਆ ਸੀ, ਡੈਡੀ ਨੇ ਫਿਰ ਉੱਥੇ ਮੈਨੂੰ ਘੁਮਾਇਆ ਸੀ ਉਹ ਵੱਡੇ ਸਾਰੇ ਮੰਜੇ ਤੇ।
ਕੀ ਹੋ ਗਿਆ? ਤੁਸੀਂ ਸੈੱਟ ਨਹੀਂ ਹਜੇ?
ਨਹੀਂ ਯਾਰ, ਐ ਨਾ ਐ ਮਿੰਨਾ ਮਿੰਨਾ ਐ ਦਰਦ ਹੋਈ ਜਾਂਦਾ ਜਿਵੇਂ ਕੋਈ ਚੀਜ਼ ਖੁਰਚਦੀ ਹੁੰਦੀ ਅੰਦਰ।
ਕੀ ਖੁਰਚੀ ਜਾਂਦੀ ਹੈ ਤੁਹਾਡੇ ਅੰਦਰ?
ਪਤਾ ਨਹੀਂ ਜਿਵੇਂ ਕੋਈ ਪਤਾ ਨਹੀਂ ਕੀ ਚੀਜ਼ ਆ।
ਡ੍ਰਿਪ ਲਵਾ ਲਓ ਹੋਰ।
ਲਾਉਣੀ ਪਊ।
ਅੱਜ ਬਣੇਗੀ ਮੂਲੀ ਬੀਬੀ। ਬੀਬੀ ਮੂਲੀ, ਮੂਲੀਆਂ ਪਸੰਦ ਨਹੀਂ ਨਾ।
ਆ ਕੰਡੋ
ਨਾ ਕਿ ਦਲੀਆ ਰਹਿ ਗਿਆ ਇਹਦੇ ਚ ਨਾ, ਸੁਸਰੀ ਪੈ ਗਈ। ਉਹ ਕਹਿੰਦੀ ਨਾ ਅਸੀਂ ਤਾਂ ਖਾਣਾ ਨਹੀਂ, ਕਹਿੰਦੀ ਵਾਧੂ ਥੈਲਾ ਭਰਿਆ ਪਿਆ। ਮੈਂ ਕਿਹਾ ਸਾਨੂੰ ਫੜਾ, ਅਸੀਂ ਖਾ ਲਾਂਗੇ।
ਹੋਈ ਦੇਖੀ।
ਵਾਓ,
ਮੰਮਾ, ਇਹ ਕੜੇ ਨੇ ਕੀਤਾ ਸਾਰਾ ਕੁਝ ਤੇ ਇਹ ਤੋਂ ਹੀ ਲਗਾ ਲੈ ਮੰਮੀ।
ਘੈਂਟ ਲਾਉਣੀ ਆ ਜੈਸਮੀਨ, ਘੈਂਟ ਲਾਉਣੀ ਆ ਮਹਿੰਦੀ। Thank you ਚਾਚੀ ਜੀ।
ਇਹ ਤਾਂ ਤੂੰ ਮੈਨੂੰ ਕਹਿੰਦੀ ਲਗਾ ਲੈ, ਇਹ ਤਾਂ ਤੂੰ ਮੈਨੂੰ ਕਹਿੰਦੀ ਸੀ ਵੀ ਉਹ ਪਿੱਛੇ
ਬਸ ਬਸ। ਹੁਣ ਪੁੱਤ ਮੈਂ ਤਾਂ ਕੰਮ ਕਰਨੇ ਆ।
ਹਾਂਜੀ, ਇੱਥੇ ਮੰਮਾ ਰੇ ਜਾਂਦੇ ਹੈਗੇ ਗੁਰਦੁਆਰੇ, ਇੱਥੇ ਮੈਂ ਮਹਿੰਦੀ ਲਾ ਕੇ ਬੈਠੀ ਹਾਂ। ਹਾਂ, ਗੁਰਦੁਆਰਾ ਸਾਹਿਬ, ਗੁਰਦੁਆਰਾ ਸਾਹਿਬ ਜਾਂਦੇ ਆ।
ਬਾਲੀ ਫੈਸ਼ਨ ਨਾ ਮਾਰ ਅੱਛਾ।
ਚੱਲ ਪੁੱਤ।
ਹਾਂ, ਨਹੀਂ ਜਾਣਾ ਗੁਰਦੁਆਰੇ ਸਾਹਿਬ। ਚਲੋ ਫਿਰ ਤੁਸੀਂ ਜਾਓ, ਬਾਏ। ਆਣੇ ਨਾ ਤੁਸੀਂ।
ਅੱਜ ਬਣੀ ਹੈ ਮੂਲੀਆਂ ਦੀ ਸਬਜ਼ੀ। ਲੈ ਮੰਮੀ, ਇਹਨਾਂ ਨੂੰ ਮੂਲੀਆਂ ਦੀ ਸਬਜ਼ੀ ਵੀ ਨਹੀਂ ਪਸੰਦ।
ਮੈਂ ਖਾ ਕੇ ਤਾਂ ਵੇਖੋ ਪਹਿਲਾਂ ਮੂਲੀ
ਖਾ ਕੇ ਦੇਖ, ਮੈਂ ਹਰ ਵਾਰ ਖਾ ਕੇ ਦੇਖੀ, ਬਹੁਤ
ਉਹਦੇ ਬੀਬੀ ਨੂੰ ਪੁੱਛ ਕਿੰਨੀ ਸਵਾਦ ਆ। ਬੀਬੀ, ਕਿੰਨੀ ਸਵਾਦ ਆ?
ਵਧੀਆ
ਨਾਲ ਚਟਨੀ ਲੈ ਲੈਣ ਮਾੜੀ ਲੈ ਕੇ ਵੇਖੋ ਤੁਸੀਂ।
ਬੀਬੀ ਨਹੀਂ, ਚਟਨੀ ਨਹੀਂ ਖਾਣੀ ਐ ਇਸ ਵੇਲੇ।
ਟਮਾਟਰ ਨਾਲ ਬਾਹਰ ਸਵਾਦ।
ਅਗਲੀ ਦਹੀਂ ਖਾ ਲੂੰ।
ਨਾ ਖਾ, ਮੈਨੂੰ ਕੀ ਆ।
ਹੈ।
ਹਾਂ,
ਉਧਰੋਂ ਮੈਂ ਹਾਰਨ ਤੇ ਹਾਰਨ, ਹਾਰਨ ਤੇ ਹਾਰਨ ਬਈ।
ਕਾਹ ਤੋਂ?
ਫਾਟਕ ਵਾਲੇ ਨੂੰ ਵੀ ਭਾਈ ਫਾਟਕ ਨਾ ਲਾ ਦੀ, ਫਾਟਕ ਨਾ ਲਾ ਦੀ।
ਲੈ ਅੱਛਾ, ਫਾਟਕ ਲੱਗਦਾ ਸੀ।
ਫਾਟਕ ਲੱਗਦਾ ਸੀ ਉਧਰੋਂ।
ਅੱਛਾ, ਵਰਤਾਂ ਦਾ ਸਮਾਨ ਲੈ ਗਏ ਆ।
ਬਹੁਤ ਵਰਤ ਰੱਖਦੀ ਆ ਨਾ ਤੂੰ ਮੇਰੇ ਵਾਸਤੇ।
ਤੁਸੀਂ ਵੀ ਰੱਖਿਆ ਤਾਂ ਮੈਂ ਵੀ ਰੱਖੂੰਗੀ। ਲੈ ਫਿਰ।
ਅੱਗੇ ਚੂੜੀਆਂ ਵਾਲੀ ਆਂਦੀ ਸੀ ਐ, ਤੁਸੀਂ ਵਰਤ ਕਿਉਂ ਨੀ ਰੱਖਦੀਆਂ?
ਆਹ ਸੁਖਜਿੰਦਰ ਦਾ ਸਿਓ ਤੇ ਕੇਲੇ, ਆ ਆਪਣੇ ਸੇਬ।
ਹਾਂ, ਉਹ ਕਹਿੰਦੀ ਵਰਤ ਕਿਉਂ ਨਹੀਂ ਰੱਖਦੇ, ਮੈਂ ਕਿਹਾ ਰੱਖਦੇ।
ਉਹਦੇ ਵਾਸਤੇ ਸਿਓ ਤੇ ਕੇਲੇ, ਆਪਣੇ ਵਾਸਤੇ ਸੇਬ।
ਠੀਕ ਹੈ, ਬਨਾਨਾ ਦਾ ਖਰਾਬ ਹੋ ਜਾਣਾ।
ਸਿਓ ਤੇ ਕੇਲੇ ਤੇ ਆਪਣੇ ਵਾਸਤੇ ਸੇਬ ਹੈ।
ਉਹ ਤੇ ਕੇ ਉਹ ਤਾਂ ਸਿੱਧਾ ਟੱਪ ਗਿਆ
ਉਹ ਫੜਾ ਕੇ ਆਵਾਂ?
ਤੇ ਲੈ ਜਾਂਦਾ ਉਹ।
ਚਲ ਮੈਂ ਫੜਾ ਆਵਾਂ।
ਲੈ।
ਆਹ ਫਿਰ ਉਹ ਟੱਪ ਗਿਆ, ਖੜਾ ਹੀ ਨਹੀਂ ਹੋਣਾ।
ਕੀ ਪਤਾ ਆਉਣਾ ਹੋਵੇ ਉਹਨੇ ਨਹਾ ਕੇ।
ਚੱਲ ਉਹਨੂੰ ਪੁੱਛ ਲੈਂਦੇ ਆ ਵੀ ਆ ਜੀ ਨਾਲ ਲੈ ਜੀ। ਹਾਂ।
ਆ ਲੈ ਕੇ ਨਹੀਂ ਗਿਆ ਸਿਓ ਕੇਲੇ, ਉਹਨੇ ਬਲੌਗ ਬਣਾਈ ਜਾਂਦੀ ਹੈ।
ਹੂੰ।
ਸੇਬ ਕੇਲੇ। ਨਹੀਂ ਮੰਮੀ, ਉਹ ਤਾਂ ਅੱਡ ਟਰੈਕਟਰ ਸੀ।
ਨਾ ਨਾ, ਟਰੈਕਟਰ ਤੇ ਸੀ।
ਅੱਛਾ, ਅੱਡ ਟਰੈਕਟਰ ਸੀ।
ਹਾਂ, ਸਾਡੀ ਨੂੰਹ ਸੱਸ ਦੀ ਸ਼ਰਤ ਲੱਗੀ ਸੀ।
ਉਹਨੇ ਸੈੱਟ ਕੀਤਾ ਮਾੜਾ ਜਿਹਾ ਮੈਨੂੰ, ਭੈਣ ਦੇ ਨਾਲ ਹੋਰ ਹੀ ਹੋਈ ਆ।
ਮੰਮੀ ਕਹਿੰਦੀ ਉਹ ਕੁਛ ਖਾ ਕੇ ਆਊਗਾ, ਮੈਂ ਕਿਹਾ ਵੀ ਕੁਛ ਨਹੀਂ ਖਾਂਦਾ ਪੀਂਦਾ।
ਨਹੀਂ ਜਲ ਖਾ ਕੇ ਤੇ ਲਾਹੌਰੀ ਜਲ ਜੀਰਾ ਪੀਤਾ। ਹੈਲੋ, ਸੇ ਕੇਲੇ ਆ ਜਾ ਨਾ ਕੇ ਆ ਜੀ।
ਖਾਦਾ ਬਣਾ ਪੀਤਾ ਪੀਤਾ ਹੀ ਗਿਆ।
ਇਹ ਸੇ ਕਹਿੰਦੇ ਹੁੰਦੇ ਨਾ,
ਨਹੀਂ ਲਾਈ ਕਿਵੇਂ ਆ? ਜਾ ਆ ਜਾ ਫਿਰ, ਨਹਾ ਕੇ ਆ ਜਾ ਫਿਰ, ਚੱਲੇ ਆਵਾਂਗੇ ਮੈਂ ਵੀ ਨਾਲ ਇਹਨਾਂ ਨੇ।
ਸੇ ਕੇਲੇ ਆ, ਸੇ ਕੇਲੇ।
ਹਾਂ ਚੱਲ,
ਕਿੱਥੇ ਜਾਣਾ?
ਖੇਤ ਢੱਕਣ ਜਿਹਾ ਕੱਢ ਕੇ ਆਉਣਾ ਵਾ। ਸੇ ਕੇਲੇ।
ਜਿਵੇਂ ਗੋਨੇ ਨੇ ਕਬਾੜ ਵਾਲਿਆਂ ਕੋਲੇ ਇਕੱਠ ਹੁੰਦਾ ਨਾ, ਇਕੱਠ ਕਹੀ ਜਾਂਦੀ ਆ, ਕਬਾੜ ਪਿਆ ਹੁੰਦਾ, ਉਵੇਂ ਇੱਥੇ ਕਬਾੜ ਪਿਆ ਸੀ। ਉਹਦੇ ਸਫਾਈ ਕੀਤੀ ਸੀਗੀ, ਕਾਗਜ਼ ਪੱਤਰ ਲਿਆ ਲਿਆ ਸੀ, ਇੱਥੇ ਚੌਂਕੇ ਤੇ ਸਿੱਟੀ ਗਏ। ਮੰਮੀ ਕਹਿੰਦੀ ਇੱਥੇ ਰੱਖ ਦੋ, ਅੱਗ ਮਚਾ ਲਾਂਗੇ। ਤੇ ਅੱਜ ਮੰਮੀ ਕੱਢੀ ਜਾਂਦੀ ਹੈ ਜਿਹੜਾ ਵੇਚਣ ਵਾਲਾ ਸਮਾਨ ਹੈ, ਕਹਿੰਦੀ ਵੇਚ ਦੂੰਗੀ। ਤੇ ਮੈਂ ਮੰਮੀ ਨੂੰ ਕਿਹਾ, ਮੈਂ ਕਿਹਾ ਚੱਲ ਭਾਈ ਵੱਟ ਲਾ ਪੈਸੇ ਨਾ, ਕਾਗਜ਼ਾਂ ਦੇ ਵੱਟੇ ਆਉਂਦੇ ਆ, 10 ਰੁਪਈਆਂ ਦੇ ਕਾਗਜ਼ ਵਿਕਣਗੇ। 100 ਦੇਖੋ ਕਿੱਡੇ ਕਿੱਡੇ ਆ ਮੰਮੀ।
ਧੋ ਕੇ ਰੱਖ ਦੇ ਨਾ।
ਧੋਣੀ ਐ ਤਾਂਹੀਓ ਤਾਂ ਕੱਢੇ ਹੈਗੇ। ਉੱਥੇ ਰੱਖਦੀ ਐ ਸਿੰਕ 'ਚ। ਕਿੱਡੇ ਸੋਹਣੇ ਸੋਹਣੇ ਐ, ਕੋਈ ਨਹੀਂ ਦਾਗੀ ਜਾ। ਪਤਾ ਨਹੀਂ ਕੀ ਭਾਅ ਦਿੱਤੇ ਹੋਣਗੇ, ਅੱਜ ਤਾਂ ਮਹਿੰਗੇ ਦਿੱਤੇ ਹੋਣਗੇ ਸਿਓ।
ਆ ਤਾਂ ਉਹ ਤਾਂ ਪਾਈਪਾਂ
ਵਰਤਾਂ ਨੂੰ ਤੇ ਦੀਵਾਲੀ ਨੂੰ ਤਾਂ ਮਹਿੰਗੇ ਮਿਲਦੇ ਫਰੂਟ।
ਕੀ ਗੱਲ ਹੈ?
ਹੈਂ,
ਉਹ ਤਾਂ ਪਾਈਪਾਂ
ਕਿਹੜੀਆਂ?
ਆਹਾ। ਤੇ ਹੁਣ ਕਢਾ ਦੂੰ।
ਦਿਖਾ ਲਾਂਗੇ ਉਹਨੂੰ। ਕਿਹਨੇ ਕਢਾ ਤੀਆਂ?
ਹੁਣ ਛੱਤੀ ਕੱਢ ਲਿਆ।
ਅੱਛਾ। ਲਓ ਜੀ, ਕੰਮ ਕਾਰ ਆ ਜਿਹੜੇ ਬਸ ਇਦਾਂ ਹੀ ਚੱਲੀ ਜਾਣੇ ਆ। ਨਿਬੇੜ ਲਿਆ ਆਪਾਂ ਰੋਟੀ ਪਾਣੀ ਦਾ। ਆਏ ਹਾਏ, ਵਾਲ ਖਿਲਰੇ ਪਏ ਆ। ਬਸ ਆਪਣੇ ਗੱਲੇ ਦੇ ਡੈਡੀ ਨੇ ਰੋਟੀ ਖਾਣੀ ਆ, ਆਪਣੇ ਕੰਮ ਕਾਰ ਸਾਰੇ ਨਿਬੜ ਗਏ। ਹੁਣ ਤਾਂ ਟਾਈਮ ਦੇ ਨਾਲ ਹੀ ਜਿਹੜੇ ਫ੍ਰੀ ਹੋ ਜਾਣੇ।
ਆ ਬੁਖਾਰ ਚੈੱਕ ਕਰਨ ਵਾਲੀ ਰੱਖਣੀ ਹੈ ਕਿ ਨਹੀਂ?
ਕੀ?
ਆ ਬੁਖਾਰ ਚੈੱਕ ਕਰਨ ਵਾਲੀ।
ਨਹੀਂ ਨਹੀਂ, ਬੁਖਾਰ ਚੈੱਕ ਕਰਨ ਵਾਲੀ ਖਰਾਬ ਹੈ ਇਹ। ਬੁਖਾਰ ਚੈੱਕ ਕਰਨ ਵਾਲੀ ਹੈ।
ਉਹ ਬੱਚੀ ਦੇ ਕਰ ਦਿੰਦੀ
ਹਾਂ, ਇਹਦੇ ਨਾਲ ਬੱਚੇ ਨੂੰ ਚੈੱਕ ਕਰਦੇ ਹੁੰਦੇ ਸੀ। ਆ ਇਹਦੇ ਚ ਦਾਗ ਹੈ, ਕੱਟ ਲੈਂਦੇ ਆ ਇਹਨੂੰ ਆਪਾਂ।
ਸਾਰੇ ਨੂੰ ਚਲਾਉਣ ਵਾਲੇ
ਸਾਰਾ ਕਾਗਜ਼ ਪੱਤਰ ਮਚਾਉਣ ਵਾਲਾ, ਐਵੇਂ ਨਹੀਂ ਕੱਢ ਕੇ ਸੁੱਟਿਆ ਉੱਥੋਂ।
ਇਹ ਚਲਾਉਣ ਵਾਲੇ ਇਹਨਾਂ ਨੂੰ ਪਤਾ ਕਰਦੇ ਨੇ। ਕੱਲ੍ਹ ਨੂੰ ਉਹ ਕਾਗਜ਼ ਜੇ ਮੋਟੇ ਮੋਟੇ ਜਿਹੇ ਸੀ, ਮੈਂ ਉੱਥੇ ਬਲਕਾਰ ਕੱਢ ਕੇ ਲਿਆਈ।
ਚੱਕੋ ਜੀ, ਕੰਮ ਨਿਬੇੜਦਾ ਆਪਾਂ, ਇਹਨੂੰ ਕੱਟ ਗਏ ਹੈ।
ਉਹ ਕੱਲ੍ਹ ਨੂੰ ਮੋਟੇ ਜਿਹੇ ਕਾਗਜ਼ ਸੀ, ਕੱਲ੍ਹ ਨੂੰ ਉੱਥੇ ਮੈਂ ਧਰੇ ਸੀ।
ਲਓ ਜੀ, ਇਹ ਵੀਡੀਓ ਨਾ ਆਪਣੇ ਕੋਲ ਪਹਿਲਾਂ ਦੀ ਬਣੀ ਪਈ ਸੀ, ਕਾਫੀ ਦਿਨ ਹੋ ਗਏ ਆਪਾਂ ਉਹਦੇ ਨਾਲ ਮੱਠੀਆਂ ਬਣਾਈਆਂ ਸੀ, ਜਾਣੀ ਕਿ ਘਰੇ ਬਸ ਕੁਛ ਖਾਣ ਨੂੰ ਜਦੋਂ ਨਹੀਂ ਹੁੰਦਾ ਤਾਂ ਚਲੋ ਕੁਛ ਨਾ ਕੁਛ ਬਣਾ ਲਈਦਾ ਗਾ। ਅਤੇ ਨਾ ਇਹ ਬਸ ਪਤਾ ਨਹੀਂ ਕਿੱਦਾਂ ਦਾ ਕਰਕੇ ਵੀ ਇਹ ਵਲੋਗ ਹੈ ਜਿਹੜਾ ਅਪਲੋਡ ਹੀ ਨਹੀਂ ਹੋਇਆ ਸੀਗਾ, ਜਾਣੀ ਕਿ ਪਈਆਂ ਹੀ ਸੀਗਾ, ਹੋਰ ਵਲੋਗ ਬਣ ਜਾਂਦਾ ਸੀ ਅਤੇ ਉਹ ਅਪਲੋਡ ਕਰ ਦਿੰਦੀ ਹੁੰਦੀ ਸੀਗੀ। ਵੈਸੇ ਮੈਂ ਇਸ ਤੋਂ ਬਾਅਦ ਜਿਹੜਾ ਵਲੋਗ ਸ਼ੇਅਰ ਕਰੂੰਗੀ, ਚਲੋ ਇੱਕ ਦੋ ਦਿਨ ਰੁਕ ਕੇ ਜਾਂ ਜਦੋਂ ਵੀ ਮੇਰਾ ਟਾਈਮ ਲੱਗਿਆ ਹੈ ਨਾ, ਤਾਂ ਆਪਾਂ ਸੂਜੀ ਦੀਆਂ ਤਾਂ ਤੁਹਾਡੇ ਨਾਲ ਨਾ ਸੂਜੀ ਦੀਆਂ ਚੌਲਾਂ ਦੇ ਆਟੇ ਦੀਆਂ ਜਿਹੜੀ ਉਹ ਵਾਲੀਆਂ ਜਿਹੜੀਆਂ ਮੱਠੀਆਂ ਸ਼ੇਅਰ ਕਰਾਂਗੇ ਹੈ ਨਾ, ਰੈਸਪੀ ਸ਼ੇਅਰ ਕਰਾਂਗੇ, ਉਹ ਇੰਨੀਆਂ ਕੁ ਜ਼ਿਆਦਾ ਟੇਸਟੀ ਬਣਦੀ ਹੈ ਨਾ। ਅਤੇ ਇਹ ਤਾਂ ਚਲੋ ਆਪਾਂ ਸਿੰਪਲ ਹੀ ਬਣਾ ਰਹੇ ਸੀ ਵੈਸੇ ਆਟੇ ਦੇ ਵਿੱਚ ਆਪਾਂ ਸੂਜੀ ਪਾ ਕੇ, ਪਰ ਜਿਹੜੀ ਉਹ ਰੈਸਪੀ ਹੋਊਗੀ ਉਹ ਤੁਸੀਂ ਜ਼ਰੂਰ ਫੁੱਲ ਵਾਚ ਕਰਿਓ ਅਤੇ ਤੁਸੀਂ ਟਰਾਈ ਵੀ ਜ਼ਰੂਰ ਕਰਿਓ। ਆਪਾਂ ਦੀਵਾਲੀ ਤੋਂ ਪਹਿਲਾਂ ਪਹਿਲਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਹੈ ਨਾ। ਅਤੇ ਇਹ ਮੱਠੀਆਂ ਆਪਾਂ ਵੈਸੇ ਬਣਾਈਆਂ ਸੀਗੀਆਂ, ਮੈਂ ਕਿਹਾ ਮੇਰੇ ਕੋਲ ਕੱਲ੍ਹ ਅੱਜ ਜਾਣੀ ਕਿ ਬਲੌਗ ਘੱਟ ਬਣਿਆ, ਤਾਂ ਕਰਕੇ ਫਿਰ ਮੈਂ ਇਹ ਵਾਲਾ ਜਿਹੜਾ ਬਲੌਗ ਹੈ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਮੈਂ ਕਿਹਾ ਚੱਲ ਆਪਾਂ ਉਹ ਵਾਲੀਆਂ ਕਲਿੱਪਸ ਐਡ ਕਰ ਦਿੰਦੇ ਹਾਂ, ਕਿਉਂਕਿ ਬਲੌਗ ਹੈ ਜਿਹੜਾ ਬਿਲਕੁਲ ਵੀ ਨਹੀਂ ਬਣਿਆ, ਥੋੜ੍ਹਾ ਜਿਹਾ ਬਸ 10-12 ਮਿੰਟਾਂ ਦਾ ਬਣਿਆ ਸੀ, ਫਿਰ ਤਾਂ ਕਰਕੇ ਮੈਂ ਇਹ ਵਾਲਾ ਜਿਹੜਾ ਬਲੌਗ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਅਤੇ ਤੁਸੀਂ ਜ਼ਰੂਰ ਇਸ ਬਲੌਗ ਨੂੰ ਵੀ ਫੁੱਲ ਵਾਚ ਕਰਿਆ ਕਰੋ। ਅਤੇ ਉਹ ਰੈਸਪੀ ਬਸ ਤੁਹਾਡੇ ਨਾਲ ਇੱਕ ਦੋ ਦਿਨ ਰੁਕ ਕੇ ਆ ਰਹੀ ਹੈ, ਉਸ ਰੈਸਪੀ ਦੀ ਵੇਟ ਜ਼ਰੂਰ ਕਰਿਓ।
ਲਓ ਜੀ, ਹੁਣ ਆਪਾਂ ਇਹਦੇ 'ਚ ਥੋੜਾ ਜਿਹਾ ਪਾਵਾਂਗੇ, ਇੰਨਾ ਕੁ ਪਾਵਾਂਗੇ, ਜ਼ਿਆਦਾ ਨਹੀਂ ਪਾਉਣਾ ਆਪਾਂ ਬਸ।
ਆਪਣਾ ਇਹ ਪੇਸਟ। ਪੇਸਟ ਬਣ ਗਿਆ ਆਪਣਾ।
ਓਹੋ, ਜਿੰਨਾ ਕੁ ਪਾਉਣੀ ਓਨਾ ਕੁ ਚਮਚੇ ਤੋਂ ਲੈ ਜਾਂਦਾ। ਇੰਨਾ ਕੁ ਪਾਇਆ ਜੀ ਆਪਾਂ ਮਿੱਠਾ ਸੋਡਾ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ
ਗੁੜ।
ਸੂਜੀ। ਗੁੜ ਤਾਂ ਪਾਇਆ ਹੋਇਆ ਹੀ ਆ। ਆਪਣੇ ਕੋਲੇ ਕੌਲੀ ਕੁ ਸੀਗੀ, ਆਪਾਂ ਕੌਲੀ ਨਹੀਂ ਪਾਉਣੀ ਹੈਗੀ, ਕੌਲੀ ਤੋਂ ਘੱਟ ਹੀ ਹੈ ਜਿਹੜੀ ਆਪਾਂ ਸੂਜੀ ਪਾਈ ਹੈ ਇਹਦੇ ਵਿੱਚ।
ਸੂਜੀ।
ਹਟ ਜਾ ਪੁੱਤ, ਮੈਨੂੰ ਮਿਕਸ ਕਰ ਦੇਣਾ।
ਓਕੇ। ਉਧਰ ਘਿਓ ਤੱਤਾ ਹੋ ਜਾਂਦਾ ਉਹ ਤੋ ਤੱਤਾ ਹੋ ਜਾਂਦਾ।
ਮਿੱਠਾ ਸੋਡਾ ਵੀ ਮਿਕਸ ਕਰਤਾ ਤੇ ਆਪਾਂ ਇਹਦੇ 'ਚ ਕਰਤੀ ਸੂਜੀ ਮਿਕਸ। ਆਟਾ ਆਪਣਾ ਹਜੇ ਥੋੜਾ ਜਿਹਾ ਢਿੱਲਾ ਹੈ ਤੇ ਇਹਦੇ 'ਚ ਆਪਾਂ ਹਜੇ ਮਿਲਾਵਾਂਗੇ, ਹੋਰ ਆਟਾ ਮਿਲਾਵਾਂਗੇ।
ਮੰਮੀ, ਬਹੁਤ ਸੋਹਣੀ ਜਿਹਾ ਬਣ ਗਿਆ ਨਾ।
ਹੈ
ਇਧਰ ਕਿੰਨੇ ਸੋਹਣੇ ਜਿਹਾ ਬਣ ਗਿਆ ਨਾ।
ਮਿਸ਼ਰਣ ਬਹੁਤ ਸੋਹਣਾ ਬਣਿਆ। ਤੇ ਇਹਦੀਆਂ ਆਪਾਂ ਵੇਲਣੀਆਂ ਨਹੀਂ ਹੈਗੀਆਂ, ਕੋਈ ਕੱਟਣੀਆਂ ਨਹੀਂ ਹੈਗੀਆਂ,
ਮੰਮਾ ਜੀ, ਬਲੌਗ ਦੇ ਵਿੱਚ ਥੋੜਾ ਕੁ ਸੰਤਰੀ ਜਿਹਾ ਲੱਗਦਾ ਗਾ, ਇਹਦੇ ਵਿੱਚ ਪੂਰਾ ਰੈੱਡ ਜਿਹਾ ਲੱਗਦਾ ਨਾ।
ਨਾ ਆਪਾਂ ਵੇਲਣੀਆਂ ਇਹ, ਓਨਲੀ ਆਪਾਂ ਹੱਥ ਨਾਲ ਹੀ ਬਸ ਆਪਾਂ ਦੱਸੀ ਜਾਵਾਂਗੇ ਵੀ ਕਿੱਦਾਂ ਉਹ ਬਣਾਉਣੀ। ਆਟਾ ਤੇ ਗੁੜ ਤੁਸੀਂ ਆਪਦੇ ਮੁਤਾਬਕ ਦੇਖਣਾ ਵੀ ਤੁਸੀਂ ਕਿੰਨੀ ਚੀਜ਼ ਬਣਾਉਣੀ ਹੈ। ਇਹਦੇ 'ਚ ਆਪਾਂ ਹੁਣ ਥੋੜਾ ਜਿਹਾ ਚਮਚ, ਡੇਢ ਚਮਚ ਆਪਾਂ ਜਿਹੜਾ ਘਿਓ ਦਾ ਐਡ ਕਰਾਂਗੇ। ਪੁੱਤ, ਤੂੰ ਇਹਦੇ ਵਿੱਚ ਦੀ ਦੇਖ, ਠੀਕ ਹੈ? ਉੱਤੋਂ ਦੀ ਦੇਖੀ ਜਾਂਦੀ, ਥੱਲੇ ਇਹਦੇ ਕੰਨੀ ਧਿਆਨ ਨਹੀਂ ਦਿੰਦੀ। ਪਿੱਛੋਂ। ਲਓ।
ਆਟਾ ਵਗੈਰਾ ਆਪਾਂ ਜਿਹੜਾ ਗੁੰਨ੍ਹਦੇ, ਬੜਾ ਹਾਰਡ ਨਹੀਂ ਗੁੰਨਣਾ, ਠੀਕ ਜਿਹਾ ਗੁੰਨਣਾ ਤੇ ਆਪਾਂ ਵੇਲਣੀਆਂ ਨਹੀਂ ਹੈਗੀਆਂ, ਬਸ ਹੱਥਾਂ ਦੇ ਨਾਲ ਇਦਾਂ ਹੀ ਕਰ ਕਰਕੇ ਹਨਾ, ਥੋੜਾ ਥੋੜਾ ਆਟਾ ਲੈ ਕੇ ਐਵੇਂ ਕਰ ਕਰਕੇ ਹੀ ਪਾਉਣੀ ਹੈ। ਫਿਰ ਫੁੱਲਣਗੀਆਂ ਤੇ ਬਹੁਤ ਜ਼ਿਆਦਾ ਸੌਫਟ ਬਣਨਗੀਆਂ। ਦੇਖੋ, ਇਹਦੇ ਵਿੱਚ ਪਾਈ ਹੋਈ ਹੈਗੀ ਸੂਜੀ। ਲਓ ਜੀ, ਆਪਾਂ ਬੱਟੀ ਉੱਧਰਲੇ ਪਾਸੇ ਗੈਸ ਤੇ ਰੱਖਿਆ ਹੋਇਆ ਹੈਗਾ। ਹਟ ਜਾ ਪੁੱਤ, ਨਹੀਂ ਪਾਉਣਾ, ਤੂੰ ਪਾਸੇ ਹੋ ਜਾ, ਤੇਰਾ ਮੈਨੂੰ ਬਣਾ ਲੈਣ ਦੇ, ਫੇਰ ਤੂੰ ਕਰ ਲਈ, ਫੇਰ ਤੂੰ ਬਣਾ ਲਈ। ਆ ਦੇਖੋ, ਨਾਲ ਚਪੇਟੀ ਨਾ ਇੱਧਰਲੇ ਪਾਸੇ ਰੱਖਣ ਦੇ ਮੈਨੂੰ।
ਦੇਖੋ ਜੀ, ਤੁਹਾਨੂੰ ਦਿਖਾਈ ਦਿੰਦੀ ਹੋਊਗੀ ਹਨਾ ਸੂਜੀ। ਹਾਏ, ਗਰਮ ਸੀ ਬਹੁਤ ਹੀ ਜ਼ਿਆਦਾ, ਯਾਨੀ ਕਿ ਸੌਫਟ ਸੌਫਟ ਹੈ ਜਿਹੜੀਆਂ ਆਪਣੀਆਂ ਮੱਠੀਆਂ ਬਣੀਆਂ ਗਈਆਂ। ਦੇਖੋ, ਪੂਰੀਆਂ ਫੁੱਲ ਫੁੱਲ ਕੇ। ਵੈਸੇ ਮੈਂ ਥੋੜ੍ਹੀਆਂ ਜਿਹੀਆਂ ਕੁਰਕਰੀਆਂ ਬਣਾਉਣੀਆਂ ਸੀ, ਪਰ ਬੀਬੀ ਕਹਿੰਦੀ ਨਹੀਂ ਵੀ ਸੌਫਟ ਹੀ ਬਣਾਈ। ਦੇਖੋ, ਮੈਂ ਜਮਾਂ ਮਾੜੀ ਜਿਹੀ ਗੋਲੀ ਬਣਾਉਣੀ ਆ ਪੇੜੇ ਦੀ ਤੇ ਮੈਂ ਤੁਹਾਨੂੰ ਦੱਸਦੀ ਹਾਂ ਵੀ ਹਨਾ ਵੀ ਆਪਾਂ ਨੂੰ ਚਕਲਾ ਵੇਲਣਾ ਚੱਕਣ ਦੀ ਲੋੜ ਨਹੀਂ। ਬਸ ਜੇਕਰ ਤੁਸੀਂ ਇਦੋਂ ਵੀ ਹੋਰ ਸੌਫਟ ਬਣਾਉਣੀਆਂ ਹਨਾ, ਤਾਂ ਤੁਸੀਂ ਜਿਹੜਾ ਆਟਾ ਮੈਥੋਂ ਤਾਂ ਥੋੜ੍ਹਾ ਜਿਹਾ ਸਖਤ ਹੋ ਗਿਆ, ਤੁਸੀਂ ਥੋੜ੍ਹਾ ਜਿਹਾ ਸੌਫਟ ਹੀ ਰੱਖਣਾ, ਯਾਨੀ ਕਿ ਢਿੱਲਾ ਜਿਹਾ ਆਟਾ ਰੱਖਣਾ ਆਪਾਂ, ਇਹਦਾ ਹਾਰਡ ਨਹੀਂ ਕਰਨਾ ਹੈਗਾ।
ਦੇਖੋ, ਆਪਾਂ ਤੁਹਾਨੂੰ ਦੱਸਦੇ ਹਾਂ ਵੀ ਨਿੱਕੀ ਜਿਹੀ ਗੋਲੀ ਬਣਾਉਣੀ ਆ। ਦੇਖੋ, ਇਹ ਹਜੇ ਬਸ ਮਾੜਾ ਜਿਹਾ ਘਿਓ ਲਾਈ ਜਾਣਾ, ਇਹਨੂੰ ਉਂਗਲਾਂ ਦੇ ਨਾਲ ਹੀ ਵਧਾਉਣੀ ਹੈ ਬਸ, ਯਾਨੀ ਕਿ ਆਪਾਂ ਨੂੰ ਚਕਲਾ ਵੇਲਣਾ ਚੱਕਣ ਦੀ ਲੋੜ ਨਹੀਂ ਗੀ। ਇਦਾਂ ਕਰਕੇ ਬਸ ਥੋੜੀ ਥੋੜੀ ਜਿਹੀ ਵਧਾ ਕੇ ਆਪਾਂ ਇਦਾਂ ਕਰ ਕਰਕੇ ਜਿਹੜੀ ਆਪਾਂ ਇਹਦੇ ਤੇਲ ਲੈ ਲਓ, ਘਿਓ ਲੈ ਲਓ, ਹਨਾ, ਬਸ ਐਡੀਆਂ ਐਡੀਆਂ ਗੋਲੀਆਂ ਜਿਹੀਆਂ ਬਣਾ ਬਣਾ ਕੇ ਬਸ ਆਪਾਂ ਹਥੇਲੀ ਨਾਲ ਵੀ ਫੇਹੀ ਜਾਂਦੀ ਹੈ, ਕਿਉਂਕਿ ਜਦੋਂ ਆਪਾਂ ਮਾੜੀ ਜਿਹੀ ਤਾਂ ਗੋਲੀ ਹੈ ਇਹ, ਕਿਹੜਾ ਕੋਈ ਵੱਡਾ ਆਟਾ ਨਹੀਂ ਹੈਗਾ ਗਾ। ਤੇ ਉਹ ਜਦੋਂ ਆਪਾਂ ਕੱਟਦੇ ਹਾਂ ਹਨਾ, ਤੇ ਉਹਦੇ ਨਾਲ ਜਿਹੜਾ ਕੰਮ ਆਪਣਾ ਵਧੀ ਜਾਂਦਾ ਗਾ, ਯਾਨੀ ਕਿ ਜਦੋਂ ਆਪਾਂ ਕੱਟੀ ਜਾਂਦੇ ਹਾਂ ਤਾਂ ਸਾਈਡਾਂ ਤੋਂ ਜਿਹੜਾ ਆਟਾ ਲਹੀ ਜਾਂਦਾ ਉਹ ਹੋਰ ਵਧੀ ਜਾਂਦਾ ਗਾ। ਤੇ ਆਏਂ ਆ ਜਿਹੜਾ ਰੋਟੀ ਵਾਂਗੂ ਜਿਹੜਾ ਕੰਮ ਹੈਗਾ ਛੇਤੀ ਹੋ ਜਾਂਦਾ, ਬਸ ਬੇਸ਼ੱਕ ਦੀ ਹਥੇਲੀ ਦੇ ਨਾਲ ਇਦਾਂ ਕਰ ਕਰਕੇ ਚਾਹੇ ਪਰਾਤ ਦੇ ਵਿੱਚ ਰੱਖ ਲਓ ਹਨਾ, ਤੇ ਟਾਈਮ ਦੇ ਨਾਲ ਆ ਯਾਨੀ ਕਿ ਜਿਹੜਾ ਕੰਮ ਆ ਉਹ ਹੋ ਜਾਂਦਾ ਗਾ। ਤੇ ਪੂਰੀਆਂ ਸੌਫਟ ਵਧੀਆ ਫੁੱਲ ਫੁੱਲ ਕੇ ਜਿਹੜੀਆਂ ਸਾਰੀਆਂ ਹੈਗੀਆਂ ਆਪਣੀਆਂ ਮੱਠੀਆਂ ਲਾਹੀਆਂ ਗਈਆਂ। ਸੂਜੀ ਜ਼ਰੂਰ ਪਾਇਓ, ਸੂਜੀ ਦੇ ਨਾਲ ਬਹੁਤ ਵਧੀਆ ਟੇਸਟ ਆਉਂਦਾ ਜਿਹੜਾ, ਵਧੀਆ ਲੱਗਦੀਆਂ ਹੈਗੀਆਂ। ਬਸ ਇੰਨਾ ਖਿਆਲ ਰੱਖਿਓ ਕਿ ਆਟਾ ਜਿਹੜਾ ਇਹਨਾਂ ਦਾ ਨਾ ਗੁਲਗੁਲਿਆਂ ਵਾਲੇ ਆਟੇ ਨਾਲ ਥੋੜਾ ਜਿਹਾ ਸਖਤ ਕਰਨਾ ਹੈਗਾ ਬਸ, ਫਿਰ ਬਾਹਲੀਆਂ ਜ਼ਿਆਦਾ ਵਧੀਆ ਬਣਦੀਆਂ, ਟੇਸਟੀ ਬਣਦੀਆਂ। ਮੈਥੋਂ ਮਾੜਾ ਜਿਹਾ ਆਟਾ ਵੱਧ ਪੈ ਗਿਆ। ਤੇ ਸੌਂਫ ਜਵੈਣ ਕੁਛ ਵੀ ਤੁਸੀਂ ਪਾਉਣਾ, ਸੌਂਫ ਪਾ ਸਕਦੇ ਹੋ। ਮੈਂ ਪਾਈ ਸੀ, ਮੈਨੂੰ ਲੱਗਦਾ ਉਦੋਂ ਨਾ ਮੈਥੋਂ ਸਕਿੱਪ ਹੋ ਗਿਆ ਫੋਨ, ਮੈਨੂੰ ਨਾ ਉਹ ਬੋਲੀ ਗਈ ਹੈ ਤੇ ਕੈਮਰਾ ਔਨ ਨਹੀਂ ਕੀਤਾ ਹੈਗਾ ਗਾ। ਤੇ ਸੌਂਫ ਵਗੈਰਾ ਪਾ ਸਕਦੇ ਹੋ ਜਿਵੇਂ ਜਿਵੇਂ ਵੀ ਪਸੰਦ ਹੈ ਤੁਹਾਨੂੰ। ਥੋੜਾ ਜਿਹਾ ਮਿੱਠਾ ਸੋਡਾ ਪਾ ਲਓ ਤੇ ਘਿਓ ਪਾ ਲਓ ਵਿੱਚ ਹੀ। ਦੇਖੋ, ਐਡੀ ਕੁ ਗੋਲੀ ਬਣਾ ਲਈ, ਐਡੀ ਐਡੀਆਂ ਗੋਲੀਆਂ ਬਣਾ ਕੇ ਦੇਖੋ ਹੁਣ ਐ ਪੂਰੀਆਂ ਨਾ ਇਹ ਫੁੱਲ ਫੁੱਲ ਕੇ ਲਹਿੰਦੀਆਂ ਹੈਗੀਆਂ, ਨਾਲ ਦੀ ਨਾਲ ਜਿਹੜੇ ਬਣੀ ਜਾਂਦੀਆਂ। ਦੇਖੋ, ਹੁਣ ਕੈਮਰਾ ਥੋੜਾ ਜਿਹਾ ਦੂਰ ਆ, ਦਿਖਾਈ ਨਹੀਂ ਦਿੰਦਾ ਹੋਣਾ। ਮੈਨੂੰ ਕਈ ਦਿਨ ਹੋ ਗਏ ਸੋਚੀ ਜਾਂਦੀ ਨੂੰ ਵੀ ਮੈਂ ਬਣਾਉਣੀ ਹੈਗੀ ਆ ਇਹ। ਤੇ ਸਿੰਮੂ ਵਰਗਿਆਂ ਨੂੰ ਥੋੜਾ ਜਿਹਾ ਐਂ ਹੁੰਦਾ ਵੀ ਇਹ ਮਿੱਠੀਆਂ ਹੀ ਕਿਉਂ ਚੀਜ਼ਾਂ ਬਣਾਉਂਦੀ ਆ ਮੰਮਾ, ਕੋਈ ਨਮਕੀਨ ਚੀਜ਼ ਸਾਨੂੰ ਬਣਾ ਕੇ ਦੇਵੇ। ਪਰ ਇਹਨਾਂ ਦੇ ਪਸੰਦ ਦੀ ਵੀ ਆਪਾਂ ਇੱਕ ਦਿਨ ਆਲੂ ਵਾਲੇ ਜਿਹੜਾ ਆਲੂ ਦਾ ਭੁਜੀਆ ਜਿਹੜਾ ਜ਼ਰੂਰ ਬਣਾਵਾਂਗੇ, ਕਰਾਂਗੇ ਤੁਹਾਡੇ ਨਾਲ ਸ਼ੇਅਰ ਜਿਸ ਦਿਨ ਛੁੱਟੀ ਹੋਈ। ਪਰ ਮੈਨੂੰ ਐਂ ਵੀ ਹੁਣ ਇਹ ਤੋਂ ਬਾਅਦ ਟਾਈਮ ਨਹੀਂ ਲੱਗਣਾ, ਕਿਉਂਕਿ ਇਹ ਤੋਂ ਬਾਅਦ ਜਿਹੜੀ ਛੁੱਟੀ ਆਈ ਉਦੋਂ ਤਾਂ ਆਪਾਂ ਨੂੰ ਲਾਲਚ ਹੀ ਹੋਣਾਗਾ ਵੀ ਆਪਾਂ ਸਫਾਈਆਂ ਕਰ ਲਈਏ। ਸੁਬਾਹ ਪਹਿਲੀ ਵਾਰ ਦੀ ਚਾਹ ਨਾਲ ਵੀ ਤੇ ਦੂਜੀ ਵਾਰ ਦੀ ਚਾਹ ਨਾਲ ਵੀ ਸਾਰੇ ਭਾਗਦੇ ਆ। ਸਿੰਮੂ ਵਰਗਿਆਂ ਤਾਂ ਅੱਜ 11 ਵਜੇ ਜਦੋਂ ਮੈਂ ਚਾਹ ਬਣਾਈ ਹੈ ਕਿ ਕੁਛ ਖਾਣ ਨੂੰ ਹੈ ਨਹੀਂ, ਮੈਂ ਕਿਹਾ ਵੀ ਹੁਣ ਤਾਂ ਤੁਸੀਂ ਪਰੌਂਠੇ ਖਾ ਕੇ ਹਟੇ ਹੋ, ਐਡੀ ਛੇਤੀ ਭੁੱਖ ਲੱਗੀ। ਤਾਂ ਕਰਕੇ ਕੁਛ ਨਾ ਕੁਛ ਜਿਹੜਾ ਬਣ ਹੀ ਜਾਂਦਾ, ਨਾਲੇ ਖਾਣ ਨੂੰ ਚੀਜ਼ ਮਿਲ ਜਾਂਦੀ ਹੈ, ਨਾਲੇ ਤੁਹਾਡੇ ਨਾਲ ਰੈਸਪੀ ਸ਼ੇਅਰ ਹੋ ਜਾਂਦੀ ਹੈ। ਬਸ ਐਂ ਪਰਾਤ ਦੇ ਵਿੱਚ ਵੀ ਇਹ ਪੇੜਾ ਜਿਹਾ ਰੱਖ ਕੇ ਦੋਨਾਂ ਹੱਥਾਂ ਦੇ ਨਾਲ ਬਸ ਛੋਟੀਆਂ ਛੋਟੀਆਂ ਜਿਹੀ ਬਣਾ ਕੇ ਪਾਈ ਜਾਣੀ ਵਿੱਚ। ਹੁਣ ਉਹ ਗਏ ਨੇ ਖੇਤ ਤੇ ਇਹ ਤੋਂ ਬਾਅਦ ਆਪਾਂ ਜਾਣਾ ਧਾਰਾਂ ਵੱਲ। ਮੈਨੂੰ ਐਸੇ ਮੇਰੇ ਕੱਪੜੇ ਵਗੈਰਾ ਪਹਿਲਾਂ ਧੋਤੇ ਹੋਏ ਆ, ਸੁਬਾਹ ਦੇ ਪੋਚੇ ਵੀ ਲੱਗੇ ਹੋਏ ਆ, ਵੀ ਚੱਲ ਸ਼ਾਮ ਨੂੰ ਆਪਾਂ ਇੱਧਰ ਕੰਮ ਕਰ ਲੈਂਦੇ ਹਾਂ।
ਕੁਛ ਤਾਂ ਨਾ ਹੁਣ ਗੁੜ ਦੇ ਵਿੱਚ ਪਤਾ ਨਹੀਂ ਕਿਵੇਂ ਦੇ ਗੁੜ ਆਉਂਦੇ ਆ, ਗੁੜ ਦੇ ਵਿੱਚ ਹੀ ਸੋਡਾ ਜਿਹਾ ਹੁੰਦਾ ਵਾ ਜ਼ਿਆਦੇ, ਤਾਂ ਵੀ ਉਹ ਹੋ ਜਾਂਦਾ ਗਾ, ਆਟਾ ਵਧੀ ਜਾਂਦਾ ਵਧੀ ਜਾਂਦਾ, ਯਾਨੀ ਕਿ ਜ਼ਿਆਦੇ ਢਿੱਲਾ ਜਿਹਾ ਹੋ ਜਾਂਦਾ। ਵੈਸੇ ਇਹ ਆਹ ਬਣਾਉਣੀਆਂ ਹੋਣ ਮੱਠੀਆਂ ਤਾਂ ਜ਼ਰੂਰ ਤੁਸੀਂ ਭੈਣੋ ਧਿਆਨ ਰੱਖਿਓ, ਆਟਾ ਢਿੱਲਾ ਹੀ ਰੱਖਿਓ, ਕਿਉਂਕਿ ਇਹ ਕਿਹੜਾ ਆਪਾਂ ਵੇਲਣੀ ਹੈ, ਇਹ ਤਾਂ ਬਸ ਆਪਾਂ ਹੱਥ ਨਾਲ ਹੀ ਐਦਾਂ ਕਰਕੇ ਉਹ ਕਰਨੀ ਹੈ ਜਾਂ ਐਂ ਹੱਥ ਨਾਲ ਸੇਕ ਹੀ ਬਣਾਉਣੀ ਹੈ, ਕਿਉਂਕਿ ਜਦੋਂ ਢਿੱਲਾ ਆਟਾ ਹੁੰਦਾ ਫਿਰ ਉਹ ਤਾਂ ਵੇਲਣੀ ਆਪਾਂ ਨੂੰ ਔਖੀ ਹੋ ਜਾਂਦੀ ਹੈ। ਇਹਦੇ 'ਚ ਆਪਾਂ ਨੂੰ ਚਕਲੇ ਵੇਲਣੇ ਦੀ ਕੋਈ ਲੋੜ ਨਹੀਂ ਹੈਗੀ। ਲਓ ਜੀ, ਆਪਾਂ ਸਾਰੀਆਂ ਬਣਾ ਲਈਏ, ਫਿਰ ਤੁਹਾਡੇ ਨਾਲ ਕਰਾਂਗੇ ਸ਼ੇਅਰ, ਦੱਸਾਂਗੇ ਤੁਹਾਨੂੰ ਵੀ ਆਪਣੇ ਕਿੰਨੀਆਂ ਕੁ ਬਣ ਗਈਆਂ।
ਲਓ ਜੀ, ਮੱਠੀਆਂ ਜਿਹੜੀਆਂ ਆਪਣੀਆਂ ਬਣ ਕੇ ਰੈਡੀ ਹੈ। ਦੇਖੋ ਇੰਨੀਆਂ ਕੁ ਜ਼ਿਆਦਾ ਸੌਫਟ ਆ ਨਾ ਇਹ, ਤੇ ਆਹ ਵਾਲੀ ਥੋੜ੍ਹੀ ਜਿਹੀ ਆਪਾਂ ਵੱਡੀ ਬਣਾ ਲਈ ਸੀ ਕਿਉਂਕਿ ਲਾਸਟ ਵੇੜਾ ਜਿਹੜਾ ਹੁੰਦਾ ਆਪਾਂ ਥੋੜ੍ਹਾ ਜਿਹਾ ਵੱਡਾ ਹੀ ਕਰ ਲੈਂਦੇ ਹਾਂ। ਗਰਮ ਹੈ, ਹੱਥ ਨਹੀਂ ਲੱਗਦਾ ਹੈਗਾ ਕਿ ਦੇਖੋ ਬਹੁਤ ਹੀ ਜ਼ਿਆਦਾ ਸੌਫਟ ਬਣੀਆਂ ਗੀਆਂ ਤੇ ਤੁਸੀਂ ਜ਼ਰੂਰ ਬਣਾਇਓ। ਬਸ ਇੰਨੀ ਗੱਲ ਦਾ ਧਿਆਨ ਰੱਖਿਓ ਕਿ ਤੁਸੀਂ ਆਟਾ ਜਿਹੜਾ ਸੌਫਟ ਰੱਖਿਓ, ਠੀਕ ਹੈ ਜੀ। ਇਹ ਵਾਲੀ ਰੈਸਪੀ ਤੁਸੀਂ ਜਿਹੜੀ ਜ਼ਰੂਰ ਬਣਾ ਕੇ ਦੇਖਿਓ, ਬਹੁਤ ਵਧੀਆ ਬਣਦੀਆਂ ਹੈਗੀਆਂ। ਲਓ ਜੀ, ਅੰਦਰ ਤਾਂ ਪੂਰੀ ਗਰਮੀ ਸੀਗੀ ਤੇ ਬਾਹਰ ਮੌਸਮ ਠੀਕ ਆ। ਆਪਾਂ ਬੀਬੀ ਨੂੰ ਦਿਖਾਉਣੇ ਆ ਪਹਿਲਾਂ ਟੇਸਟ ਸਭ ਤੋਂ ਪਹਿਲਾਂ। ਲਓ ਜੀ, ਆਪਾਂ ਵੀ ਲਾਉਣ ਲੱਗ ਗਏ ਸੀਗੇ ਮਹਿੰਦੀ। ਕੀਪ ਬਚੀ ਸੀ, ਮੈਂ ਇਹਨਾਂ ਨੂੰ ਕਿਹਾ ਵੀ ਸੀ ਵੀ ਬਚਾ ਲਿਓ, ਉਨੀ ਕੁ ਇਹਨਾਂ ਨੇ ਬਚਾਈ ਹੈ। ਮੈਂ ਲਾਉਣੀ ਤਾਂ ਆਉਂਦੀ ਨਹੀਂ, ਜਿਹੜੀ ਉੱਤੇ ਅੰਮ੍ਰਿਤਸਰੋਂ ਲਵਾਈ ਸੀਗੀ ਨਾ, ਤੇ ਉਹ ਨਿਸ਼ਾਨ ਜੇ ਪਏ ਸੀਗੇ ਉਹਨਾਂ ਨੇ ਉੱਤੇ ਉੱਤੇ ਹੀ ਲਾ ਲਈ, ਪਰ ਉਹਨਾਂ ਨੇ ਤਾਂ ਸਕਿੰਟਾਂ 'ਚ ਹੀ ਲਾਤੀ ਸੀ ਹਨਾ, ਤੇ ਮੈਨੂੰ ਫੇਰ ਵੀ ਨਹੀਂ ਉੱਤੇ ਉੱਤੇ ਵੀ ਨਹੀਂ ਲਾਉਣੀ ਆਈ।
ਹੂੰ।
ਸੋਹਣੀ ਆ ਲੱਗੀ ਆ।
ਟਾਈਮ ਪਾਸ ਹੋ ਗਿਆ, ਚਲ ਰੰਗ ਚੜ ਜਾਊਗਾ, ਰੰਗ ਹੀ ਵਧੀਆ ਲੱਗਦਾ ਆਪਾਂ ਨੂੰ ਤਾਂ।
ਮੇਰਾ
ਉਹਨਾਂ ਦਾ ਰੰਗ ਚੜਿਆ ਸੀ ਨਾ।
ਵਾਧੂ ਚੜਿਆ ਸੀ। ਲਓ ਜੀ, ਫਿਰ ਆਪਾਂ ਇਸ ਦੇ ਨਾਲ ਹੀ ਕਰਦੇ ਹਾਂ ਆਪਣੇ ਬਲੌਗ the and. ਮਿਲਾਂਗੇ ਆਪਾਂ ਨੈਕਸਟ ਬਲੌਗ ਦੇ ਨਾਲ। ਜੇਕਰ ਤੁਹਾਨੂੰ ਸਾਡੇ ਬਲੌਗ ਵਧੀਆ ਲੱਗਦੇ ਨੇ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਬੈਲ ਆਈਕਨ ਵੀ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੇ ਬਲੌਗ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਸਾਡੇ ਜਿਹੜੇ ਬਲੌਗ ਇੰਜੋਏ ਕਰ ਸਕੋ।